ਬਾਈ ਸੌ ਰੁਪਏ ਦਾ ਕੁੜਤਾ ਪਜਾਮਾ ਬਾਜ਼ਾਰ 'ਚ, ਸਾਡੇ ਕੋਲੋਂ ਲੈ ਜਾਓ, ਅੱਠ ਸੌ ਪਚਾਨਵੇਂ 'ਚ ਸਿਲਾਈ ਸਮੇਤ ਦਵਾਂਗੇ। ਆਹ ਦਸ ਹਜ਼ਾਰ ਰੁਪਏ ਦਾ ਕੋਟ ਪੈਂਟ ਬਾਜ਼ਾਰ ਦੇ ਵਿੱਚ, ਸਾਡੇ ਕੋਲ ਆ ਜਾਓ, ਟੂ ਪੀਸ ਕੋਟ ਪੈਂਟ ਉਨੱਤੀ ਸੌ ਪਚਾਨਵੇਂ 'ਚ ਸਿਲਾਈ ਕਰਕੇ ਦਵਾਂਗੇ। ਡਿਜ਼ਾਈਨ ਭਾਵੇਂ ਇਦਾਂ ਦਾ ਬਣਾ ਲਓ, ਭਾਵੇਂ ਤੁਸੀਂ ਡਿਜ਼ਾਈਨ ਇਦਾਂ ਦਾ ਬਣਾ ਲਓ। ਥ੍ਰੀ ਪੀਸ ਕੋਟ ਪੈਂਟ ਪੰਦਰਾਂ ਸੋਲਾਂ ਹਜ਼ਾਰ ਤੋਂ ਘੱਟ ਕਿਸੇ ਨੇ ਨਹੀਂ ਦੇਣਾ। ਸਾਡੇ ਕੋਲ ਆ ਜਾਓ, ਪੰਦਰਾਂ ਹਜ਼ਾਰ ਵਾਲਾ ਕੋਟ ਪੈਂਟ ਸੈਂਤੀ ਸੌ ਸੱਠ 'ਚ ਸਿਲਾਈ ਕਰਕੇ ਦੇ ਦਿਆਂਗੇ। ਆ ਕੋਈ ਮੰਗਦਾ ਸੋਲਾਂ ਹਜ਼ਾਰ ਰੁਪਈਆ, ਕੋਈ ਮੰਗਦਾ ਅਠਾਰਾਂ ਹਜ਼ਾਰ, ਸਾਡੇ ਕੋਲ ਸੀਤੀ ਸਿਲਾਈ ਸ਼ੇਰਵਾਨੀ ਸਿਰਫ ਪੈਂਹਠ ਸੌ ਰੁਪਏ 'ਚ ਲੈ ਜਾਓ।
ਆਹ ਚੱਕੋ ਕੁੜਤਾ ਪਜਾਮਾ ਦੁਬਈ ਵਾਲਾ, ਆਹ ਸੈਲਵੇਜ ਚੈੱਕ ਕਰ ਲਓ ਜੀ, ਬ੍ਰਾਂਡਡ ਚੀਜ਼। ਬਾਜ਼ਾਰਾਂ 'ਚ ਤਿੰਨ ਤਿੰਨ ਹਜ਼ਾਰ ਦਾ, ਇੱਥੇ ਬਾਰਾਂ ਸੌ ਪਝੱਤਰ ਰੁਪਏ ਦਾ। ਚੈੱਕ ਕਰੀ ਚੱਲੋ। ਰੇਮੰਡ ਦਾ ਕੁੜਤਾ ਪਜਾਮਾ ਤਿੰਨ ਤਿੰਨ ਚਾਰ ਚਾਰ ਹਜ਼ਾਰ ਵਾਲਾ ਪੰਦਰਾਂ ਸੌ ਰੁਪਏ ਦੇ ਵਿੱਚ ਲੈ ਜਾਓ। ਲੇਲਣ ਦਾ ਕੁੜਤਾ ਪਜਾਮਾ ਸਿਆਰਾਮ ਦਾ ਟੌਪ ਕਲਾਸ ਦਾ, ਜਿਹੜੇ ਮੰਤਰੀ ਪਾਉਂਦੇ ਆ, ਬਾਜ਼ਾਰਾਂ 'ਚ ਪੰਜ ਪੰਜ ਹਜ਼ਾਰ, ਤਿੰਨ ਹਜ਼ਾਰ ਰੁਪਏ ਦੇ ਵਿੱਚ।
ਪ੍ਰਿੰਟ ਸ਼ਰਟਾਂ ਲੈ ਲਓ, ਡੱਬੀਆਂ ਵਾਲੀਆਂ ਲੈ ਜਾਓ, ਚੈੱਕ ਲੈ ਜਾਓ, ਪਲੇਨ ਲੈ ਜਾਓ। ਬੈਂਕ 'ਚ ਕੰਮ ਕਰਦੇ ਹੋ ਜਾਂ ਕਿਸੇ ਹੋਰ ਆਫਿਸ 'ਚ ਕੰਮ ਕਰਦੇ ਹੋ, ਸ਼ਰਟਾਂ ਦੇ ਵਿੱਚ ਬਹੁਤ ਸਾਰੀ ਰੇਂਜ ਆ। ਪਰ ਤੁਹਾਨੂੰ ਇਹ ਗੱਲ ਦੱਸ ਦਿੰਦੇ ਆ, ਸਾਡੇ ਕੋਲ ਤਿੰਨ ਸਾਢੇ ਤਿੰਨ ਸੌ ਰੁਪਏ ਤੋਂ ਸ਼ਰਟ ਸ਼ੁਰੂ ਹੋ ਜਾਂਦੀ ਆ। ਪੂਰੇ ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ ਦਸਤਾਰਾਂ ਦੇ ਵਿੱਚ Matu Shree Dastar, ਅਸਲ ਰੰਗ ਸਰਦਾਰੀ ਦੇ। ਸਾਡੇ ਕੋਲ ਤੁਸੀਂ ਰੂਬੀਆ ਫੁੱਲਵੈਲ ਦੇ ਵਿੱਚ ਸਾਢੇ ਪੰਜ ਸੌ, ਪੰਜ ਸੌ ਪੰਜਾਹ ਤੋਂ ਵੱਧ ਰੰਗ ਤੁਹਾਨੂੰ ਅਸੀਂ ਦਵਾਂਗੇ। ਰੰਗ ਫੇਟ ਹੋ ਜਵੇ, ਡੱਬ ਪੈ ਜਵੇ, ਉਹਦੀ ਪੂਰੀ ਗਾਰੰਟੀ ਦਵਾਂਗੇ। ਤਿੰਨ ਮਹੀਨੇ ਦੇ ਵਿੱਚ ਵਿੱਚ ਤੁਸੀਂ ਪੱਗ ਬਦਲ ਕੇ ਨਵੀਂ ਲੈ ਕੇ ਜਾ ਸਕਦੇ ਆ। ਲਓ ਵੀ ਅੱਜ ਤਾਂ ਮੁੰਡਿਆਂ ਦੇ ਦੁੱਖ ਦੂਰ ਕਰ ਦਿਆਂਗੇ। ਉਹ ਜਿਹਨੇ ਪਾਉਣੇ ਤਰਸੇਮ ਜੱਸੜ ਵਾਂਗ ਕੁੜਤੇ ਪਜਾਮੇ, ਉਹ ਵੀ ਆ ਜਾਵੇ। ਉਹ ਜਿਹਨੇ ਪਾਉਣਾ ਕਰਨ ਔਜਲੇ ਵਾਂਗ ਟੌਪ ਦਾ ਕੋਟ ਪੈਂਟ, ਉਹ ਵੀ ਆ ਜਾਵੇ। ਉਹ ਬੱਬੂ ਮਾਨ ਵਾਂਗ ਟੌਰ ਤੁਹਾਡੀ ਕਰ ਦਿਆਂਗੇ। ਜਿਹਨੇ ਬਣਾਉਣੀ ਲੁੱਕ ਆਪਣੀ ਸਲਮਾਨ ਖਾਨ ਵਰਗੀ, ਉਹ ਵੀ ਆ ਜਾਵੇ। ਉਹ ਜਿਹੜੇ ਮੁੰਡੇ ਨੇ ਚੜ੍ਹਨਾ ਘੋੜੀ, ਜਿਹਦਾ ਆ ਗਿਆ ਵਿਆਹ, ਉਹ ਵੀ ਆ ਜਾਵੇ। ਉਹ ਹੁਣ ਰੇਟ ਸੁਣ ਲਓ, ਪੈਰਾਂ ਹੇਠਾਂ ਜ਼ਮੀਨ ਕੱਢ ਦਿਆਂਗੇ। ਬਾਈ ਸੌ ਰੁਪਏ ਦਾ ਕੁੜਤਾ ਪਜਾਮਾ ਬਾਜ਼ਾਰ 'ਚ, ਸਾਡੇ ਕੋਲੋਂ ਲੈ ਜਾਓ, ਅੱਠ ਸੌ ਪਚਾਨਵੇਂ 'ਚ ਸਿਲਾਈ ਸਮੇਤ ਦਵਾਂਗੇ। ਆਹ ਦਸ ਹਜ਼ਾਰ ਰੁਪਏ ਦਾ ਕੋਟ ਪੈਂਟ ਬਾਜ਼ਾਰ ਦੇ ਵਿੱਚ, ਸਾਡੇ ਕੋਲ ਆ ਜਾਓ, ਟੂ ਪੀਸ ਕੋਟ ਪੈਂਟ ਉਨੱਤੀ ਸੌ ਪਚਾਨਵੇਂ 'ਚ ਸਿਲਾਈ ਕਰਕੇ ਦਵਾਂਗੇ। ਡਿਜ਼ਾਈਨ ਭਾਵੇਂ ਇਦਾਂ ਦਾ ਬਣਾ ਲਓ, ਭਾਵੇਂ ਤੁਸੀਂ ਡਿਜ਼ਾਈਨ ਇਦਾਂ ਦਾ ਬਣਾ ਲਓ। ਥ੍ਰੀ ਪੀਸ ਕੋਟ ਪੈਂਟ ਪੰਦਰਾਂ ਸੋਲਾਂ ਹਜ਼ਾਰ ਤੋਂ ਘੱਟ ਕਿਸੇ ਨੇ ਨਹੀਂ ਦੇਣਾ। ਸਾਡੇ ਕੋਲ ਆ ਜਾਓ, ਪੰਦਰਾਂ ਹਜ਼ਾਰ ਵਾਲਾ ਕੋਟ ਪੈਂਟ ਸੈਂਤੀ ਸੌ ਸੱਠ 'ਚ ਸਿਲਾਈ ਕਰਕੇ ਦੇ ਦਿਆਂਗੇ। ਆ ਕੋਈ ਮੰਗਦਾ ਸੋਲਾਂ ਹਜ਼ਾਰ ਰੁਪਈਆ, ਕੋਈ ਮੰਗਦਾ ਅਠਾਰਾਂ ਹਜ਼ਾਰ, ਸਾਡੇ ਕੋਲ ਸੀਤੀ ਸਿਲਾਈ ਸ਼ੇਰਵਾਨੀ ਸਿਰਫ ਪੈਂਹਠ ਸੌ ਰੁਪਏ 'ਚ ਲੈ ਜਾਓ। ਬਾਈ ਜੀ, ਮੈਨੂੰ ਪਤਾ ਤੁਹਾਡੇ ਕੋਲ ਦੋ ਸੌ ਦਾ ਕੁੜਤਾ ਪਜਾਮਾ ਵੀ ਆ, ਪੰਜ ਸੌ ਦਾ ਵੀ ਆ, ਸੱਤ ਸੌ ਦਾ ਵੀ ਆ, ਪਰ ਅੱਜ ਦੀ ਵੀਡੀਓ ਦੇ ਵਿੱਚ ਲਗਜ਼ਰੀ ਕੁੜਤੇ ਪਜਾਮੇ ਦਿਖਾ ਦਿਓ।
ਬਿਲਕੁਲ।
ਬਾਈ ਜੀ, ਵਿਆਹਾਂ ਸ਼ਾਦੀਆਂ ਦਾ ਟਾਈਮ ਆ ਗਿਆ, ਮੁੰਡੇ ਕਹਿੰਦੇ ਵੀ ਅਸੀਂ ਤਾਂ ਚੀਜ਼ਾਂ ਪਾਉਣੀਆਂ ਟੌਪ ਦੀਆਂ, ਫਾਇਦੇ ਵੀ ਕਰ ਦਿਓ, ਕੱਪੜਾ ਵੀ ਸੋਹਣਾ ਹੋਵੇ, ਹੋਵੇ ਵੀ ਬ੍ਰਾਂਡਡ ਤੇ ਰੇਟ ਵੀ ਘੱਟ ਹੋਵੇ।
ਦੇਖੋ ਜੀ, ਰਾਇਲ ਕਲਾਸ ਲਗਜ਼ਰੀ ਦਿਖਾ ਦਿੰਨੇ ਆ। ਆਹ ਚੱਕੋ ਕੁੜਤਾ ਪਜਾਮਾ ਦੁਬਈ ਵਾਲਾ, ਆਹ ਸੈਲਵੇਜ ਚੈੱਕ ਕਰ ਲਓ ਜੀ, ਬ੍ਰਾਂਡਡ ਚੀਜ਼। ਬਾਜ਼ਾਰਾਂ 'ਚ ਤਿੰਨ ਤਿੰਨ ਹਜ਼ਾਰ ਦਾ, ਇੱਥੇ ਬਾਰਾਂ ਸੌ ਪਝੱਤਰ ਰੁਪਏ ਦਾ। ਚੈੱਕ ਕਰੀ ਚੱਲੋ। ਰੇਮੰਡ ਦਾ ਕੁੜਤਾ ਪਜਾਮਾ ਤਿੰਨ ਤਿੰਨ ਚਾਰ ਚਾਰ ਹਜ਼ਾਰ ਵਾਲਾ ਪੰਦਰਾਂ ਸੌ ਰੁਪਏ ਦੇ ਵਿੱਚ ਲੈ ਜਾਓ। ਲੇਲਣ ਦਾ ਕੁੜਤਾ ਪਜਾਮਾ ਸਿਆਰਾਮ ਦਾ ਟੌਪ ਕਲਾਸ ਦਾ, ਜਿਹੜੇ ਮੰਤਰੀ ਪਾਉਂਦੇ ਆ, ਬਾਜ਼ਾਰਾਂ 'ਚ ਪੰਜ ਪੰਜ ਹਜ਼ਾਰ, ਤਿੰਨ ਹਜ਼ਾਰ ਰੁਪਏ ਦੇ ਵਿੱਚ ਲੈ ਜਾਓ। ਚੱਕੋ ਜੀ ਗੀਜ਼ਾ ਕਾਟਨ, ਪੇਪਰ ਕਾਟਨ, ਮੈਟੀ ਲੇਲਣ, ਵਾਈਟ ਦੇ ਵਿੱਚ ਆਈਟਮਾਂ ਟੌਪ ਕਲਾਸ ਦੀਆਂ।
ਚਲੋ ਜੀ, ਚੈੱਕ ਕਰ ਲਓ, ਵਾਈਟ ਦੇ ਵਿੱਚ ਬਹੁਤ ਸਾਰੀ ਵੈਰਾਈਟੀ ਆ। ਕਲਰਫੁਲ ਦੇਖੋ, ਕਿਹੜਾ ਦੁਨੀਆ ਦਾ ਰੰਗ ਆ ਜਿਹੜਾ ਸਾਡੇ ਕੋਲ ਨਾ ਹੋਵੇ। ਕਲਰ ਦੇ ਵਿੱਚ ਵੀ ਕੁੜਤੇ ਮਿਲ ਜਾਣੇ ਆ। ਬਾਈ ਜੀ, ਕਲਰ ਦੇ ਵਿੱਚ ਵੀ ਦੱਸੋ ਰੇਟ ਕਿੰਨਾ ਇਹਦਾ?
ਦੇਖੋ ਜੀ, ਕਲਰ ਕੁੜਤਾ ਪਜਾਮਾ ਨੌ ਸੌ ਦਸ ਰੁਪਏ ਤੋਂ ਗੀਜ਼ਾ ਕਾਟਨ ਦਾ ਸ਼ੁਰੂ ਹੋ ਜਾਂਦਾ, ਬਾਰਾਂ ਸੌ, ਪੰਦਰਾਂ ਸੌ, ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ ਤੱਕ ਦੇ ਰਾਇਲ ਕਲਾਸ ਕੁੜਤੇ ਪਜਾਮੇ ਮਿਲ ਜਾਂਦੇ ਆ। ਗੱਲ ਕੋਟ ਪੈਂਟ ਦੀ ਵੀ ਹੁਣ ਕਰਦੇ ਆ। ਉਨੱਤੀ ਸੌ ਪਚਾਨਵੇਂ, ਸੈਂਤੀ ਸੌ ਸੱਠ ਦੇਖ ਲਿਆ, ਹੁਣ ਤੁਸੀਂ ਕਹਿੰਦੇ ਅਸੀਂ ਰਾਇਲ ਕਲਾਸ ਲੈਣੇ ਆ।
ਪਰ ਬਾਈ ਜੀ, ਸਵਾਲ ਇੱਕ ਮੇਰਾ ਪਹਿਲਾਂ, ਬਾਜ਼ਾਰ 'ਚ ਕੋਟ ਪੈਂਟ ਦੀ ਸਿਲਾਈ ਕੱਲੀ ਚਾਰ ਹਜ਼ਾਰ ਰੁਪਈਆ ਆ, ਤੁਸੀਂ ਉਨੱਤੀ ਸੌ ਪਚਾਨਵੇਂ 'ਚ ਸਿਲਾਈ ਸਮੇਤ ਦਈ ਕਿੱਦਾਂ ਜਾਂਦੇ ਹੋ?
ਬਿਲਕੁਲ। ਦੇਖੋ ਜੀ, Matu Shree Dastar ਦਾ ਫੈਬਰਿਕ, Matu Shree Dastar ਦੀ ਸਟਿਚਿੰਗ ਕੁਆਲਿਟੀ ਸਾਰੀ ਏ ਕਲਾਸ। ਕੱਪੜਾ ਚੈੱਕ ਕਰ ਲਓ, ਕੱਪੜਾ ਅਸੀਂ ਦੇ ਰਹੇ ਹਾਂ ਟੌਪ ਕਲਾਸ। ਹਲੋ, ਕੱਪੜਾ ਮੂੰਹੋਂ ਬੋਲੂਗਾ, ਜਿਹੜਾ ਤੁਸੀਂ ਕਹਿੰਦੇ ਇਟਾਲੀਅਨ ਫੈਬਰਿਕ। ਆਹ ਚੈੱਕ ਕਰੋ, ਲਗਜ਼ਰੀ ਰਾਇਲ ਕਲਾਸ ਹਾਲੈਂਡ ਟੈਰੀ ਦਾ ਕੱਪੜਾ, ਜਿਹੜਾ ਬਾਜ਼ਾਰਾਂ 'ਚ ਕੱਲਾ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਦਾ ਕੋਟ ਪੈਂਟ ਸਟਿਚ ਕਰਕੇ ਦਿੰਦੇ ਆ, ਪੰਜ ਹਜ਼ਾਰ 'ਚ ਸਟਿਚ ਕਰਕੇ ਲੈ ਜਾਓ। ਰੰਗਾਂ ਵਿੱਚ ਹੀ top class, colour quality, designing, ਇਹਦੇ ਵਿੱਚ ਕੋਈ ਵੀ ਕਮੀ ਨਹੀਂ ਅਸੀਂ ਰੱਖੀ।
ਅੱਛਾ ਬਾਈ ਜੀ, ਮੈਨੂੰ ਦੱਸੋ ਸ਼ੇਰਵਾਨੀਆਂ ਦੇ ਵਿੱਚ ਕਿੰਨੇ ਕੁ ਰੰਗ ਆ, ਕਿੱਦਾਂ ਦੇ ਡਿਜ਼ਾਈਨ ਆ, ਸ਼ੁਰੂ ਕਿੱਥੋਂ ਜਾਂਦੀ ਤੇ ਕਿੱਥੇ ਤੱਕ ਚੱਲ ਜਾਂਦੀ ਆ?
ਦੇਖੋ ਜੀ, ਤੁਹਾਨੂੰ ਸਿੱਧਾ ਹੀ ਕਹਿਤਾ, ਜਿਹੜੀ ਪੰਦਰਾਂ ਪੰਦਰਾਂ ਹਜ਼ਾਰ ਸ਼ੇਰਵਾਨੀ ਰੈਂਟ ਤੇ ਮਿਲਦੀ ਆ, ਸਾਡੇ ਕੋਲੇ ਪੈਂਹਠ ਸੌ ਛੇ ਹਜ਼ਾਰ ਤੇ ਸਟਿਚ ਕਰਕੇ ਲੈ ਜਾਓ। ਪੈਂਹਠ ਸੌ ਛੇ ਹਜ਼ਾਰ ਤੋਂ ਲੈ ਕੇ ਸਾਡੇ ਕੋਲ ਦਸ, ਪੰਦਰਾਂ, ਵੀਹ, ਪੱਚੀ, ਤੀਹ ਹਜ਼ਾਰ ਤੱਕ ਦੀਆਂ ਸ਼ੇਰਵਾਨੀਆਂ ਡਿਜ਼ਾਈਨਰ ਮਿਲ ਜਾਂਦੀਆਂ। ਡਿਜ਼ਾਈਨ ਚੈੱਕ ਕਰੋ, ਕੁਆਲਿਟੀ ਸਟਿਚਿੰਗ ਦੀ ਚੈੱਕ ਕਰੋ, top class fabric, top class stitching, design ਜਿੱਦਾਂ ਦਾ ਮਰਜ਼ੀ ਬਣਾ ਲਓ, ਸਟਾਈਲ ਜਿੱਦਾਂ ਦਾ ਮਰਜ਼ੀ ਬਣਾ ਲਓ, ਕਮੀ ਨਹੀਂ ਕਿਸੇ ਚੀਜ਼ ਦੇ ਵਿੱਚ ਆਊਗੀ।
ਆਹ ਦੇਖੋ ਜੀ, ਇਸ ਦੇ ਨਾਲ ਨਾਲ ਤੁਸੀਂ ਬਲੇਜ਼ਰ ਬਣਾਉਣੀਆਂ ਹੈਗੀਆਂ, ਤੁਸੀਂ ਲੌਂਗ ਕੋਟ ਬਣਾਉਣੇ ਹੈਗੇ ਆ, ਤੁਸੀਂ ਪਾਰਟੀ ਵੇਅਰ ਕੁੜਤੇ ਪਜਾਮੇ ਲੈਣੇ ਆ, ਚਾਹੇ ਤੁਸੀਂ ਲੈਣੀਆਂ ਸ਼ਰਟਾਂ, ਪ੍ਰਿੰਟ ਸ਼ਰਟਾਂ ਲੈ ਲਓ, ਡੱਬੀਆਂ ਵਾਲੀਆਂ ਲੈ ਜਾਓ, ਚੈੱਕ ਲੈ ਜਾਓ, ਪਲੇਨ ਲੈ ਜਾਓ, ਬੈਂਕ 'ਚ ਕੰਮ ਕਰਦੇ ਹੋ ਜਾਂ ਕਿਸੇ ਹੋਰ ਆਫਿਸ 'ਚ ਕੰਮ ਕਰਦੇ ਹੋ, ਸ਼ਰਟਾਂ ਦੇ ਵਿੱਚ ਬਹੁਤ ਸਾਰੀ ਰੇਂਜ ਆ। ਪਰ ਤੁਹਾਨੂੰ ਇਹ ਗੱਲ ਦੱਸ ਦਿੰਦੇ ਆ, ਸਾਡੇ ਕੋਲ ਤਿੰਨ ਸਾਢੇ ਤਿੰਨ ਸੌ ਰੁਪਏ ਤੋਂ ਸ਼ਰਟ ਸ਼ੁਰੂ ਹੋ ਜਾਂਦੀ ਆ, ਉਦੋਂ ਉੱਪਰਲੀ ਰੇਂਜ ਤਾਂ ਜਿੱਦਾਂ ਦੀ ਮਰਜ਼ੀ। ਪੂਰੇ ਪੰਜਾਬ ਦਾ ਨਹੀਂ, ਪੂਰੇ ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ ਦਸਤਾਰਾਂ ਦੇ ਵਿੱਚ Matu Shree Dastar, ਅਸਲ ਰੰਗ ਸਰਦਾਰੀ ਦੇ। ਸਾਡੇ ਕੋਲ ਤੁਸੀਂ ਰੂਬੀਆ ਫੁੱਲਵੈਲ ਦੇ ਵਿੱਚ ਸਾਢੇ ਪੰਜ ਸੌ, ਪੰਜ ਸੌ ਪੰਜਾਹ ਤੋਂ ਵੱਧ ਰੰਗ ਤੁਹਾਨੂੰ ਅਸੀਂ ਦੇਵਾਂਗੇ। ਰੰਗ ਫੇਟ ਹੋ ਜਵੇ, ਡੱਬ ਪੈ ਜਵੇ, ਉਹਦੀ ਪੂਰੀ ਗਰੰਟੀ ਦੇਵਾਂਗੇ। ਤਿੰਨ ਮਹੀਨੇ ਦੇ ਵਿੱਚ ਵਿੱਚ ਤੁਸੀਂ ਪੱਗ ਬਦਲ ਕੇ ਨਵੀਂ ਲੈ ਕੇ ਜਾ ਸਕਦੇ ਆ। ਜਿਹੜੇ ਸਾਡੇ ਪੰਜਾਬ ਪੁਲਿਸ ਦੇ ਮੁਲਾਜ਼ਮ ਆ, ਖਾਕੀ ਯੂਨੀਫਾਰਮ ਦੇ ਅਕੋਰਡਿੰਗ ਦੇਖੋ ਕਿੰਨੇ ਸੋਹਣੇ ਸੋਹਣੇ ਸ਼ੇਡ ਆ, ਤੁਹਾਡੀ ਯੂਨੀਫਾਰਮ ਦੇ ਨਾਲ ਮੈਚ ਕਰਕੇ ਦਸਤਾਰਾਂ ਦੇ ਦਿਆਂਗੇ। ਤੁਸੀਂ ਭਾਵੇਂ ਕਿਸੇ ਵੀ ਰੈਂਕ ਤੇ ਹੋ, A S I, S H O, S P, S S P, I G, D I G, ਭਾਵੇਂ ਡੀ ਜੀ ਪੀ ਪੰਜਾਬ ਹੋ, ਮੁਲਾਜ਼ਮ ਭਰਾਵਾਂ ਦੇ ਲਈ ਸਾਡੇ ਕੋਲ ਬਹੁਤ ਸਾਰਾ ਫਾਇਦਾ। ਇਹ ਤਾਂ ਹੈਗਾ ਪੰਜਾਬ ਪੁਲਿਸ ਲਈ। ਆਹ ਦੇਖੋ ਜੀ, ਸਾਡੇ ਮਿਲਟਰੀ ਦੇ ਵਿੱਚ ਜਿਹੜੇ ਜਵਾਨ ਆ, ਜਿਹੜੇ ਬਾਰਡਰਾਂ ਤੇ ਸਾਡੀ ਰੱਖਿਆ ਕਰਦੇ ਆ, ਉਹਨਾਂ ਦੀ ਯੂਨੀਫਾਰਮ ਦੇ ਅਕੋਰਡਿੰਗ ਵੀ ਸਾਡੇ ਕੋਲ ਸ਼ੇਡ ਮਿਲ ਜਾਣੇ ਆ। ਜਿਹੜੇ ਭੈਣ ਭਰਾ ਸਾਡੇ ਦਮਾਲਾ ਸਿਉਂਦੇ ਆ, ਤੇ ਦਮਾਲੇ ਦੇ ਵਿੱਚ ਵੀ ਸਾਡੇ ਕੋਲ ਬਹੁਤ ਸੋਹਣਾ ਕੱਪੜਾ, ਬਹੁਤ ਸੋਹਣੇ ਰੰਗ, ਰੇਟ ਬਹੁਤ ਘੱਟ ਹੈਗੇ ਆ। ਬਾਈ ਜੀ, ਲਾਈਨਿੰਗ ਦਾ ਕੱਪੜਾ ਹੈਗਾ?
ਦੇਖੋ ਜੀ, ਲਾਈਨਿੰਗ ਦਾ ਕੱਪੜਾ, ਜਦੋਂ ਤੁਸੀਂ ਸੂਟ ਸਟਿਚ ਕਰਾਉਂਦੇ ਹੋ ਮਹਿੰਗਾ ਤੇ ਲਾਈਨਿੰਗ ਟੇਲਰ ਮਾੜੀ ਲਾ ਦਿੰਦਾ ਤੇ ਸੂਟ ਵੀ ਖਰਾਬ ਹੁੰਦਾ। ਲਾਈਨਿੰਗ ਤੁਸੀਂ ਲੈ ਲਓ Matu Shree Dastar ਦੀ ਗਰੰਟੀ ਵਾਲੀ, ਚਾਲੀ ਰੁਪਏ ਮੀਟਰ ਤੋਂ ਸ਼ੁਰੂ ਹੈ। ਟੌਪ ਕਲਾਸ ਦੀ ਲਾਈਨਿੰਗ, ਰੰਗ ਸਾਡੇ ਕੋਲ ਸਾਢੇ ਪੰਜ ਸੌ ਤੋਂ ਵੱਧ ਰੂਬੀਆ ਫੁੱਲ ਵੈਲ ਲਾਈਨਿੰਗ ਦੇ ਵਿੱਚ ਸੇਮ ਰੰਗ ਸਾਡੇ ਕੋਲ ਅਵੇਲੇਬਲ ਮਿਲ ਜਾਂਦੇ ਆ।
ਸੋ ਛੇਤੀ ਆ ਜਾਓ, ਕੋਈ ਜਾਣਕਾਰੀ ਲੈਣੀ ਹੋਵੇ ਨੰਬਰ ਸਕਰੀਨ ਤੇ ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.